Star news eighteen channel ਤੇ ਤੁਹਾਡਾ ਸਵਾਗਤ ਹੈ। ਮੈਂ ਨਵਦੀਪ ਕੌਰ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਵਿਸ਼ੇਸ਼ ਖਬਰ। ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਆਗੂਆਂ ਦੀ ਇਨਸਾਫ ਮਿਲਣਾ ਦੀ ਆਸ ਜਾਗੀ, ਸਬੰਧਤ ਮੰਤਰੀ ਨੇ ਵਫਦ ਨੂੰ ਮਿਲਣ ਦਾ ਦਿੱਤਾ ਸਮਾਂ। ਪੰਜਾਬ ਸਰਕਾਰ ਐਕਸ਼ਨ ਦੇ ਮੂਡ ਵਿੱਚ, ਹੁਣ ਜਲਦ ਹੋਵੇਗੀ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਕਾਰਵਾਈ। ਮੋਰਚੇ ਦੇ ਆਗੂਆਂ ਦਾ ਇੱਕ ਵਫਦ ਕਰੇਗਾ ਅੱਜ ਪੰਜ ਅਗਸਤ ਨੂੰ ਸਬੰਧਤ ਮੰਤਰੀ ਨਾਲ ਮੀਟਿੰਗ। ਐਸ ਸੀ ਬੀਸੀ ਮਹਾਂ ਪੰਚਾਇਤ ਪੰਜਾਬ ਵੱਲੋਂ mohali ਫੇਸ ਸੱਤ ਦੀਆਂ ਲਾਈਟਾਂ ਤੇ ਲਗਭਗ ਪਿਛਲੇ ਅੱਠ ਮਹੀਨਿਆਂ ਤੋਂ ਨਿਰੰਤਰ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਜਾਅਲੀ ਜਾਤੀ ਸਰਟੀਫਿਕੇਟ ਦੇ ਮਾਮਲੇ ਵਿੱਚ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਕਾਰਨ ਪੰਜਾਬ ਸਰਕਾਰ ਹੁਣ ਇਸ ਮਾਮਲੇ ਤੇ ਕਾਰਵਾਈ ਕਰਨ ਲਈ ਪੱਬਾਂ ਭਾਰ ਹੋ ਗਈ ਹੈ। ਜਿਸ ਦੇ ਚਲਦਿਆਂ ਸਬੰਧਤ ਮੰਤਰੀ ਪੰਜਾਬ ਡਾਕਟਰ ਬਲਜੀਤ ਕੌਰ ਨੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਕੁੰਭੜਾ ਤੇ ਜਸਵੀਰ ਸਿੰਘ ਪਮਾਲੀ ਨੂੰ ਦੋ ਪੱਤਰ ਭੇਜ ਕੇ ਸੰਬੰਧਿਤ ਸਬੂਤ ਲੈ ਕੇ ਪੰਜ ਅਗਸਤ ਨੂੰ ਮੀਟਿੰਗ ਕਰਨ ਦਾ ਸੱਦਾ ਦਿੱਤਾ ਹੈ, ਤਾਂ ਜੋ ਇਸ ਮਾਮਲੇ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਸਕੇ। ਇੱਥੇ ਇਹ ਦੱਸਣਯੋਗ ਹੈ ਕਿ ਪੰਜ ਮਾਰਚ ਦੋ ਹਜ਼ਾਰ ਚੌਵੀ ਨੂੰ ਵਿਧਾਨ ਸਭਾ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮਾਮਲੇ ਤੇ ਬੋਲਦਿਆਂ ਆਖਿਆ ਸੀ ਕਿ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਜਲਦ ਕਾਰਵਾਈ ਕਰਕੇ ਉਨ੍ਹਾਂ ਤੇ ਪਰਚੇ ਦਰਜ ਕਰਾਂਗੇ ਤੇ ਉਨ੍ਹਾਂ ਵੱਲੋਂ ਲਈ ਹੋਈ ਤਨਖਾਹ ਵਿਆਜ ਸਮੇਤ ਵਸੂਲਾਂਗੇ। ਪਰ ਇਸ ਤੋਂ ਬਾਅਦ ਉਨ੍ਹਾਂ ਨੇ ਇਹ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਸੀ। ਅਖੀਰ ਮੋਰਚੇ ਦੀ ਆਗੂ ਅਮਨਪ੍ਰੀਤ ਕੌਰ ਰਾਏ ਨੇ ਕੇਂਦਰ ਤੱਕ ਪਹੁੰਚ ਕੀਤੀ ਤੇ ਕੇਂਦਰ ਨੇ ਇਸ ਮਾਮਲੇ ਨੂੰ ਪਹਿਲ ਦੇ ਆਧਾਰ ਤੇ ਲੈਂਦਿਆਂ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਪੰਜਾਬ ਸਰਕਾਰ ਨੂੰ ਨੋਟਿਸ ਕੱਢ ਕੇ ਜਲਦ ਕਾਰਵਾਈ ਕਰਕੇ ਰਿਪੋਰਟ ਦੇਣ ਲਈ ਕਿਹਾ ਸੀ। ਹੁਣ ਪੰਜਾਬ ਸਰਕਾਰ ਇਸ ਮਾਮਲੇ ਤੇ ਪਹਿਲ ਕਦਮੀ ਕਰ ਐਕਸ਼ਨ ਦੇ ਮੂਡ ਵਿੱਚ ਹੈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਮੋਰਚੇ ਦੇ ਸਮੂਹ ਆਗੂਆਂ ਨੂੰ ਇਨਸਾਫ ਮਿਲਣ ਦੀ ਇੱਕ ਉਮੀਦ ਜਾਗੀ ਹੈ। ਉਹਨਾਂ ਕਿਹਾ ਕਿ ਅਸੀਂ ਪੰਜਾਬ ਦੀ ਸਬੰਧਤ ਮੰਤਰੀ ਸਾਹਿਬਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮਾਮਲੇ ਨੂੰ ਸੀਰੀਅਸ ਲੈਂਦਿਆਂ ਮੋਰਚੇ ਦੇ ਆਗੂਆਂ ਦਾ ਇੱਕ ਵਫਦ ਮਿਲਣ ਲਈ ਬੁਲਾਇਆ ਹੈ। ਮੋਰਚੇ ਦੀ ਸੀਨੀਅਰ ਮਹਿਲਾ ਆਗੂ ਅਮਨਪ੍ਰੀਤ ਕੌਰ ਰਾਏ ਨੇ ਕਿਹਾ ਕਿ ਮੈਂ ਕੇਂਦਰ ਸਰਕਾਰ ਦਾ ਧੰਨਵਾਦ ਕਰਦੀ ਹਾਂ, ਜਿਸ ਨੇ ਇਸ ਮਾਮਲੇ ਨੂੰ ਪਹਿਲ ਦੇ ਆਧਾਰ ਤੇ ਲੈਂਦਿਆਂ ਪੰਜਾਬ ਸਰਕਾਰ ਨੂੰ ਨੋਟਿਸ ਕੱਢਿਆ ਤੇ ਪੰਜਾਬ ਸਰਕਾਰ ਨੇ ਆਪਣੀ ਡਿਊਟੀ ਸਮਝਦੇ ਹੋਏ ਆਗੂਆਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਹੈ। ਸਾਬਕਾ ਵਿਧਾਇਕ ਸਰਦਾਰ ਸ਼ਮਸ਼ੇਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਕੇਂਦਰ ਵੱਲੋਂ ਆਏ ਨੋਟਿਸ ਤੇ ਕਾਰਵਾਈ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਮੋਰਚੇ ਦੇ ਆਗੂਆਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਡਾ ਸਾਰੇ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਪ੍ਰੈਸ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਹਾਂ, ਜੋ ਸਾਡਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ ਤਕਰੀਬਨ ਸਾਢੇ ਸੱਤ ਮਹੀਨੇ ਤੋਂ ਚੱਲ ਰਿਹਾ, ਇੱਕੀ ਦਸੰਬਰ ਤੋਂ ਸਾਡਾ ਦਿਨ ਰਾਤ ਨਿਰੰਤਰ ਮੋਰਚਾ ਚੱਲ ਰਿਹਾ, ਜਿਸ ਦੀਆਂ ਜਾਅਲੀ ਫੇਕ ਸਰਟੀਫਿਕੇਟ ਲੋਕਾਂ ਨੇ ਬਣਾ ਕੇ, ਮੈਂ ਇੱਕ ਗੱਲ ਪੰਜਾਬ ਦੀ ਹਲੇ ਕਰ ਰਿਹਾ ਸੀ ਵੀ ਪੂਰੇ ਪੰਜਾਬ 'ਚ ਜਿਹੜੀਆਂ ਵੱਖ-ਵੱਖ ਪੋਸਟਾਂ ਤੇ ਜਿਹੜੇ ਧਨਾਢ ਲੋਕ ਨੇ, ਉਹ ਗਰੀਬ ਲੋਕਾਂ ਦਾ ਹੱਕ ਮਾਰ ਕੇ ਉਹਨਾਂ ਨੇ ਜਿਹੜੇ ਆਪਣੇ ਸਰਟੀਫਿਕੇਟ ਬਣਾ ਕੇ ਜਾਅਲੀ ਐਸ ਸੀ ਤੇ ਬੀਸੀ, ਉਹ ਨੌਕਰੀਆਂ ਕਰ ਰਹੇ ਨੇ ਤੇ ਆਪਣੀਆਂ ਜਿਹੜੀਆਂ ਐਸ਼ ਪ੍ਰਸਤੀ ਕਰ ਰਹੇ ਪੂਰੀ ਤੇ ਖਜ਼ਾਨੇ ਨੂੰ, ਸਰਕਾਰੀ ਖਜ਼ਾਨੇ ਨੂੰ ਲੁੱਟ ਰਹੇ ਨੇ, ਜਿਹੜੇ ਗਰੀਬ ਲੋਕਾਂ ਦਾ ਹੱਕ ਮਾਰ ਰਹੇ ਨੇ। ਉਹਦੀ ਤਫਤੀਸ਼ ਵਾਸਤੇ, ਉਹਦੀ ਪੜਤਾਲ ਵਾਸਤੇ, ਇਨਕੁਆਇਰੀ ਵਾਸਤੇ ਅਸੀਂ ਬਹੁਤ ਸਾਰੇ ਮੰਗ ਪੱਤਰ ਦੇ ਕੇ, ਦਰਖਾਸਤਾਂ ਦੇ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਜਦੋਂ ਕੋਈ ਸਾਡਾ ਨਾਮ ਮੰਨੀ ਤਾਂ ਅੱਠ ਮਹੀਨੇ ਅਸੀਂ ਧਰਨਾ ਤੇ ਨਿਰੰਤਰ ਦਿਨ ਰਾਤ ਬੈਠੇ ਨਾ। ਉੱਥੋਂ ਤੋਂ ਬਾਅਦ ਅਸੀਂ ਜਿਹੜੇ ਹੈ ਮੰਗ ਪੱਤਰ ਦੇਣੇ ਸ਼ੁਰੂ ਕਰਤੇ, ਧਰਨੇ ਵੀ ਲਾਣੇ ਪਏ ਸਾਨੂੰ, ਪੂਰਾ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਪਿਆ, ਲਿਖਤੀ ਚਿੱਠੀਆਂ ਦੇਣੀਆਂ ਪਈਆਂ, ਜਿਸ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਤੇ ਇਹ ਐਲਾਨ ਪੰਜ ਮਾਰਚ ਨੂੰ ਕਰ ਦਿੱਤਾ ਸੀ ਵਿਧਾਨ ਸਭਾ 'ਚ ਵੀ ਜਿਹੜਾ ਹੈਗਾ ਐਸਸੀ ਫੇਕ ਸਰਟੀਫਿਕੇਟਾਂ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਤੇ ਉਹਨਾਂ ਦੇ ਖਿਲਾਫ ਰਿਕਵਰੀਆਂ ਵੀ ਹੋਣਗੀਆਂ ਤੇ ਪਰਚੇ ਵੀ ਦਰਜ ਹੋਣਗੇ। ਪਰ ਲੇਕਿਨ ਪੰਜ ਮਾਰਚ ਤੋਂ ਬਾਅਦ ਹੁਣ ਇਹ ਚਾਰ ਮਹੀਨੇ ਬੀਤ ਗਏ, ਚਾਰ ਮਹੀਨੇ 'ਚ ਸਿਰਫ ਤਾਂ ਸਿਰਫ ਉਹ ਐਲਾਨ ਰਹਿ ਗਿਆ ਸੀ, ਕੋਈ ਕਾਰਵਾਈ ਨਹੀਂ ਹੋਈ ਸੀ। ਪਰ ਹੁਣ ਅਸੀਂ ਜਿਹੜਾ ਹੈਗਾ ਇੱਕ ਸਾਨੂੰ ਚਿੱਠੀ ਹੁਣ ਲੈਟਰ ਸਰਦਾਰ ਜਸਵੀਰ ਸਿੰਘ ਜੀ ਪਮਾਲੀ ਸਾਡੇ ਮੈਂਬਰ ਸਾਹਿਬ ਨੇ ਤੇ ਚੁੰਬਰ ਜੀ, ਤਰਸੇਮ ਚੁੰਬਰ ਜੀ ਮੈਂਬਰ ਸਾਹਿਬ ਨੇ ਤੇ ਗੁਰਪ੍ਰੀਤ ਜੀ ਸਾਡੇ ਕੋਲੇ ਮੈਂਬਰ ਨੇ, ਇਹਨਾਂ ਦੇ ਨਾਂ ਤੇ ਇੱਕ ਪਮਾਲੀ ਜੀ ਦੇ ਨਾਂ ਤੇ ਇੱਕ ਲੈਟਰ ਆਇਆ, ਜਿਸ ਦਾ ਹੁਣ ਪੰਜ ਤਰੀਕ ਨੂੰ ਮਾਨਯੋਗ ਸਾਡੇ ਮੰਤਰੀ, ਸੰਬੰਧਿਤ ਮੰਤਰੀ ਡਾਕਟਰ ਬਲਜੀਤ ਕੌਰ ਜੀ, ਉਹਨਾਂ ਨੇ ਸਾਨੂੰ ਇਹ ਜਿਹੜਾ ਮੀਟਿੰਗ ਦਾ ਸਮਾਂ ਦਿੱਤਾ ਵੀ ਤੁਸੀਂ ਸਾਰਾ ਇਹ ਜਿਹੜਾ ਰਿਕਾਰਡ ਲੈ ਕੇ ਨਾਲ ਆਓ ਤਾਂ ਕਿ ਸਾਡਾ ਅਗਲਾ ਜਿਹੜਾ ਹੈ ਤੁਹਾਡੇ ਇਸ ਕੰਮ ਵਾਸਤੇ, ਪ੍ਰਕਿਰਿਆ ਵਾਸਤੇ ਅੱਗੇ ਤੋਰ ਸਕੀਏ। ਤਾਂ ਸਾਰਾ ਰਿਕਾਰਡ ਜਿਹੜਾ ਇਹਦਾ ਫੇਕ ਸਰਟੀਫਿਕੇਟਾਂ ਦਾ, ਜਿੰਨੇ ਤੁਹਾਡੇ ਕੋਲ ਸਬੂਤ ਨੇ, ਪ੍ਰੂਫ ਨੇ, ਲਿਸਟਾਂ ਨੇ ਜਾਂ ਉਹਨਾਂ ਦੇ ਸਰਟੀਫਿਕੇਟ ਤੁਹਾਡੇ ਕੋਲੇ ਹੈਗੇ ਨੇ, ਉਹ ਲੈ ਕੇ ਆਓ। ਅਸੀਂ ਹੁਣ ਜਿਹੜਾ ਪੰਜ ਤਰੀਕ ਦੀ ਤਿਆਰੀ ਕੀਤੀ ਹੋਈ, ਪੰਜ ਤਰੀਕ ਦੇ ਇੱਕ ਵਜੇ ਸਾਡਾ ਜਿਹੜਾ ਸੈਕਟਰੀਏਟ ਸਾਨੂੰ ਬੁਲਾਇਆ ਗਿਆ। ਸਾਡਾ ਵਫਦ ਪੰਜ ਸੱਤ ਮੈਂਬਰਾਂ ਦਾ, ਸਾਡੇ ਸਾਰੇ ਮੈਂਬਰ ਸਾਹਿਬਾਨ ਪੂਰਾ ਜਿਹੜਾ ਰਿਕਾਰਡ ਲੈ ਕੇ ਅਸੀਂ ਮੰਤਰੀ ਦੇ ਕੋਲ ਜਾ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਹੈਗੇ ਬਹੁਤ ਵੱਡੇ ਵੱਡੇ ਘੁਟਾਲੇ ਹੋਏ ਹੋਏ ਸੀ, ਪਰ ਲੇਕਿਨ ਉਹ ਫੇਕ ਸਰਟੀਫਿਕੇਟਾਂ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਇਸ ਕਰਕੇ ਸਾਨੂੰ ਇਹ ਜਿਹੜਾ ਹੁਣ ਪੰਜ ਤਰੀਕ ਦਾ ਸੱਦਾ ਸਰਕਾਰ ਨੇ ਦਿੱਤਾ ਤੇ ਹੁਣ ਸਾਡੇ ਮੋਰਚੇ ਦੇ ਆਗੂ ਸਾਹਿਬਾਨਾਂ ਨੂੰ, ਸਾਰੇ ਬੰਦਿਆਂ ਨੂੰ ਇਹ ਕਿਰਨ ਜਾਗੀ ਵੀ ਹੁਣ ਥੋੜ੍ਹੀ ਜਿਹੀ ਕਾਰਵਾਈ ਹੋਊਗੀ, ਨਹੀਂ ਸਾਡੀ ਅੱਠ ਮਹੀਨੇ ਵਿੱਚ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਠੀਕ ਹੈ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਬਤੌਰ ਮੈਂਬਰ ਇਸ ਮੋਰਚੇ ਦੀ ਅਮਨਪ੍ਰੀਤ ਕੌਰ ਰਾਏ, ਮੈਂ ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਸੀਗੀ ਅਤੇ ਆਪਣੇ ਜਿਹੜੇ ਸੋਸ਼ਲ ਵੈਲਫੇਅਰ ਦੇ ਜਿਹੜੇ ਮੰਤਰੀ ਸਾਹਿਬ ਹੈਗੇ ਨੇ ਡਾਕਟਰ ਵਰਿੰਦਰ ਕੁਮਾਰ ਜੀ, ਉਹਨਾਂ ਤੱਕ ਆਪਣੀ ਐਪਲੀਕੇਸ਼ਨ ਪੁੱਜਦੀ ਕੀਤੀ ਅਤੇ ਸੋਸ਼ਲ ਜਿਹੜੇ ਆਪਣੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਕਿਸ਼ੋਰ ਮਕਵਾਨਾ ਜੀ, ਉਹਨਾਂ ਤੱਕ ਮੈਂ ਖੁਦ ਆਪ ਹੈਂਡ ਓਵਰ ਕਰਕੇ ਆਈ, ਇਸ ਸਾਰੀ ਰਿਕੁਐਸਟ ਨੂੰ ਲੈ ਕੇ ਗਈ ਔਰ ਮੈਨੂੰ ਵਿਦਇਨ ਫਿਫਟੀਨ ਡੇਜ਼ ਉਹਨਾਂ ਨੇ ਇਸ ਦੇ ਉੱਤੇ ਕਾਰਵਾਈ ਕੀਤੀ ਅਤੇ ਪੰਜਾਬ ਸਰਕਾਰ ਨੂੰ ਇਹਦੇ ਇਹਦੇ ਰਿਗਾਰਡਿੰਗ ਨੋਟਿਸ ਭੇਜਿਆ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਹਾਂ ਕੇਂਦਰ ਸਰਕਾਰ ਦੀ, ਜਿਨ੍ਹਾਂ ਨੇ ਇਮੀਡੀਏਟਲੀ ਇਹਦੇ ਤੇ ਐਕਸ਼ਨ ਲਿੱਤਾ ਅਤੇ ਅੱਗੇ ਨੋਟਿਸ ਜਾਰੀ ਕੀਤਾ। ਮੈਂ ਕਿਉਂਕਿ ਇਹ ਜਿਹੜੇ ਸਰਟੀਫਿਕੇਟ ਜਿਹੜੇ ਜਾਅਲੀ ਬਣੇ ਨੇ, ਇਹ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ ਜਿਹਨੇ ਵੀ ਕੀਤਾ, ਤੇ ਮੇਰੇ ਖਿਆਲ ਦੇ ਵਿੱਚ ਇਹਦੇ ਵਿੱਚ ਹਰੇਕ ਬੰਦੇ ਦੀ ਇੱਕ ਕਹਿ ਲਓ ਕਿ ਇੱਕ ਉਹਦੀ ਸੈਲਫ ਜਿਹੜੀ ਰਿਸਪੈਕਟ ਹੈਗੀ ਆ, ਉਹਨੂੰ ਧੱਕਾ ਲੱਗਿਆ। ਮੈਂ ਬਤੌਰ ਮਤਲਬ ਆਪ ਇੱਕ ਪੰਜਾਬ ਦੀ ਵਸਨੀਕ ਹਾਂ ਔਰ ਸਾਡੇ ਪੰਜਾਬ ਦੇ ਵਿੱਚ ਤਾਂ ਇਹੋ ਜਿਹਾ ਕੁਝ ਹੁੰਦਾ ਹੀ ਨਹੀਂ ਹੈ। ਇਹ ਐਦਾਂ ਦੀ ਰਾਜਨੀਤੀ ਕਿੱਥੋਂ ਤੋਂ ਸ਼ੁਰੂ ਹੋ ਗਈ, ਇਹੋ ਜਿਹੇ ਕੰਮ ਕਦੋਂ ਤੋਂ ਸ਼ੁਰੂ ਹੋ ਗਏ ਨੇ, ਸਾਡੀ ਸਮਝ ਤੋਂ ਬਾਹਰ ਹੈ।
ਨੇ ਜੇ ਸਰਕਾਰ ਕਾਰਵਾਈ ਨਹੀਂ ਕਰਦੀ, ਫਿਰ ਇਹਨਾਂ ਦੇ ਕੋਲ ਹੋਰ ਕੀ ਰਸਤਾ ਹੋ ਸਕਦਾ ਹੈ?
ਭਾਈ ਸਾਹਿਬ, ਗੱਲ ਇਹ ਹੈਗੀ ਹੈ ਵੀ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਅੱਛਾ ਸੋਸ਼ਲ ਜਿਹੜਾ ਕਿ ਮੁੱਦਾ ਚੁੱਕਿਆ ਹੈ। ਇਹ ਇਹੋ ਜਿਹਾ ਬੇਇਨਸਾਫੀ ਪੰਜਾਬ ਵਿੱਚ ਮੈਂ ਤਕਰੀਬਨ ਤਕਰੀਬਨ ਚਾਲੀ ਸਾਲ ਤੋਂ ਉੱਪਰ ਵਕਾਲਤ ਕਰਦੇ ਨੂੰ ਹੋ ਗਏ ਅਤੇ ਇਹੋ ਜਿਹਾ ਮੈਂ ਕਦੇ ਵੇਖਿਆ ਨਹੀਂ ਸੀ, ਨਾ ਸੁਣਿਆ ਸੀ ਅੱਜ ਤੱਕ। ਪਰ ਇਹ ਬੜੀ ਮੈਨੂੰ ਹੈਰਾਨੀ ਹੋ ਰਹੀ ਹੈ ਵੀ ਇਹੋ ਜਿਹੇ ਕੰਮ ਵੀ ਹੋ ਸਕਦੇ ਹੈ। ਮੈਂ ਤਾਂ ਇਸ ਗੱਲ ਤੋਂ ਹੈਰਾਨ ਹੋ ਗਿਆ ਸੀਗਾ। ਲੇਕਿਨ ਇਹ ਹੈ ਵੀ ਚਲੋ ਤੁਸੀਂ ਟੇਕ ਅਪ ਕਰ ਲਿੱਤਾ, ਹੁਣ ਕਿਸੇ ਗੱਲ ਕੰਢੇ ਲੱਗੂਗੀ ਇਹ। ਅਤੇ ਮੈਂ ਇਹ ਚਾਹੁੰਦਾ ਹਾਂ ਕਿ ਬਤੌਰ ਵਕੀਲ, ਬਤੌਰ ਐਡਵੋਕੇਟ, ਬਤੌਰ ਮੈਂ ਬੜਾ ਕੁਛ ਐਮ ਐਲ ਏ ਵੀ ਰਿਹਾ, ਚੇਅਰਮੈਨ ਵੀ ਰਿਹਾ, ਬੜਾ ਕੁਛ ਮੇਰੇ ਮੈਂ ਵੇਖਿਆ, ਬੜਾ ਦੁਨੀਆ ਦੇਖੀ ਹੈ। ਇਸ ਕਰਕੇ ਮੈਂ ਸਭ ਕੁਝ ਜਾਣਦਾ ਹਾਂ। ਅਤੇ ਇਹਦੇ ਵਿੱਚ ਇਹ ਹੈ ਵੀ ਇਹ ਫੌਜਦਾਰੀ ਕੇਸ ਹੈ, ਕੇਸ ਉਹਨਾਂ 'ਤੇ ਬਣੇਗਾ ਔਰ ਸਭ ਤੋਂ ਪਹਿਲਾਂ ਇਹ ਹੈ ਵੀ ਕ੍ਰਿਮੀਨਲ ਕੇਸ ਦਾਇਰ ਹੋਣਾ ਚਾਹੀਦਾ, ਰਜਿਸਟਰ ਹੋਣਾ ਚਾਹੀਦਾ ਉਹਦੇ ਖਿਲਾਫ। ਫਿਰ ਬਾਕੀ ਗੱਲਾਂ ਰਿਕਵਰੀਆਂ ਰਿਕਵਰੀਆਂ ਤਾਂ ਬਾਅਦ ਦੀਆਂ ਹੁੰਦੀਆਂ, ਪਹਿਲਾਂ ਕੇਸ ਰਜਿਸਟਰ ਹੋਏਗਾ, ਕਿਉਂਕਿ ਉਹਨਾਂ ਨੇ they have committed fraud ਔਰ ਫਰਾਡ ਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਹਰ ਹਾਲਤ ਮਿਲੇਗੀ, ਕਿਉਂਕਿ ਸਾਰਾ ਰਿਕਾਰਡ ਹੈ, ਇਨ ਰਾਈਟਿੰਗ ਹੈ, ਇਸ ਤੋਂ ਭੱਜ ਨਹੀਂ ਸਕਦੇ ਉਹ। ਸੋ ਇਸ ਕਰਕੇ ਜਿਹੜਾ ਤੁਸੀਂ ਮੈਟਰ ਟੇਕ ਅਪ ਕੀਤਾ ਹੈ ਤੇ it is very good, I appreciate your step.
Thank you sir.